ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਪਿੰਡ ਭੂੰਦੜ। ਜਿਹੜੀ ਤੁਸੀਂ ਵੀਡੀਓ ਵਿੱਚ ਕੋਠੀ ਦੇਖ ਰਹੇ ਹੋ, ਇਹ ਵਾ ਬਾਈ ਨੇ ਉੱਪਰਲਾ ਪੋਰਸ਼ਨ ਜਿਹੜਾ ਨਵਾਂ ਬਣਾਇਆ ਤੇ ਹੇਠ ਬਾਈ ਪਹਿਲਾਂ ਦੀ ਬਣੀ ਹੋਈ ਸੀ ਕੋਠੀ, ਰੈਨੋਵੇਟ ਕੀਤੀ ਆ ਬਾਈ ਨੇ ਕੋਠੀ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਲਾਸੀਕਲ ਦਾ ਦੌਰ ਆ ਤੇ ਬਾਈ ਨੂੰ ਇਹ ਜਿਹੜਾ ਕਲਾਸੀਕਲ ਲੁੱਕ ਬਾਈ ਨੂੰ ਬਹੁਤ ਪਸੰਦ ਸੀ। ਬਾਈ ਕਹਿੰਦਾ ਵੀ ਆਪਾਂ ਸਾਰੀ ਕੋਠੀ ਉਸ ਤਰ੍ਹਾਂ ਹੀ ਬਣਾਵਾਂਗੇ। ਬਾਈ ਨੇ ਨਕਸ਼ਾ ਵੀ ਬਹੁਤ ਹੀ ਦੂਰੋਂ ਬਣਾਇਆ ਬਾਈ, ਤੇ ਵੀਡੀਓ ਤੁਸੀਂ ਐਂਡ ਤੱਕ ਦੇਖਿਓ। ਉੱਪਰ ਅੱਜ ਆਪਾਂ ਇੱਥੇ ਲਾਈਟਾਂ ਲਾਉਣੀਆਂ ਸੀ, ਬਾਈ ਕਹਿੰਦਾ ਵੀ ਉੱਪਰ ਆਪਾਂ ਇਹ ਬੰਦ ਕਰਨੇ ਆ, ਕਹਿੰਦਾ ਗੜਬੜੇ ਤੁਸੀਂ ਇਹਦੇ ਵਿੱਚ ਲਾਈਟਾਂ ਪਹਿਲਾਂ ਲਾ ਦਿਓ, ਕਹਿੰਦਾ ਬਾਅਦ ਦੇ ਵਿੱਚ ਫਿਰ ਵੀ ਇਹਨਾਂ ਨੂੰ ਆਪਾਂ ਪੱਕੇ ਕਰ ਦਿਆਂਗੇ। ਜੇ ਕੋਈ ਤਾਰ ਦੀ ਮਿਸਿੰਗ ਵਗੈਰਾ ਹੋਈ ਤਾਂ ਤੁਸੀਂ ਚੈੱਕ ਕਰ ਲਿਓ। ਤੇ ਵਿੱਚ ਬਾਈ ਨੇ ਕਰਵਾਤਾ ਬਾਈ ਇਹਦੇ ਕਲਰ, ਤੇ ਲਾਈਟਾਂ ਆਪਾਂ ਇੱਥੇ ਲਾਵਾਂਗੇ ਅੱਜ। ਜਿਹੜੀਆਂ ਦੇ ਵਿੱਚ ਲਾਈਟਾਂ ਲਾਵਾਂਗੇ, ਆਪਾਂ ਦੋ ਵਾਟ ਦੀ ਲਾਈਟ ਲਾਵਾਂਗੇ। ਇਹ ਬਾਈ ਹਰੇਕ ਕੌਲੇ ਦੇ ਉੱਪਰ ਲੱਗੇ ਹੋਏ ਨੇ, ਤੇ ਹੁਣ ਬਾਹਲੇ ਵੀ ਰੱਖਣਗੇ ਤੁਸੀਂ ਇਹ ਛੋਟੇ ਬਣਾ ਲਏ, ਵੱਡੇ ਬਣਾਉਣੇ ਸੀ। ਉਹਦਾ ਵੀ ਮੇਨ ਕਾਰਨ ਆ ਬਾਈ ਕਹਿੰਦਾ ਵੀ ਆਪਣੇ ਘਰ ਦੇ ਨਾਲ ਕਹਿੰਦਾ ਬਈ ਗੁਰਦੁਆਰਾ ਸਾਹਿਬ ਆ, ਕਹਿੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਨੂੰ ਪਤਾ ਲੱਗੇ ਹੁੰਦੇ ਆ, ਚਾਰੇ ਖੂੰਜਿਆਂ ਦੇ ਗੁੰਮਟ ਬਣੇ ਹੁੰਦੇ ਆ, ਕਹਿੰਦਾ ਫਿਰ ਭੈੜਾ ਲੱਗਦਾ ਬਾਈ, ਉਹਦੇ ਨਾਲ ਆਪਾਂ ਦੇਖੋ ਲਾ ਨਹੀਂ ਸਕਦੇ। ਇਸ ਕਰਕੇ ਨਕਸ਼ੇ 'ਚ ਲਾਉਣੇ ਜ਼ਰੂਰੀ ਸੀ, ਤਾਂ ਕਰਕੇ ਬਾਈ ਨੇ ਆਹ ਟਾਈਪ ਦੇ ਬਾਈ ਛੋਟੇ ਜਿਹੇ ਬਣਾ ਲਏ ਤੇ ਇਹਦੇ ਵਿੱਚ ਲਾਈਟਾਂ ਸੀਗੀਆਂ। ਤੇ ਉੱਪਰ ਜਿਹੜੇ ਢੱਕਣ ਲੱਗਣੇ ਆ ਉਹਦੇ ਤੇ ਵੀ ਬਾਈ ਨੇ ਕਲਰ ਕਰਵਾਇਆ, ਵਿੱਚ ਵੀ ਬਾਈ ਨੇ ਕਲਰ ਕਰਵਾਤਾ। ਬਾਕੀ ਕੰਮ ਜਿਹੜਾ ਬਾਈ ਥੱਲੇ ਕੋਠੀ ਦਾ ਹਾਲੇ ਚੱਲ ਰਿਹਾ, ਕਲਰ ਕੋਠੀ ਨੂੰ ਬਾਅਦ ਦੇ ਵਿੱਚ ਹੋਣਾ ਪ੍ਰੋਪਰ, ਪੱਥਰ ਵਗੈਰਾ ਲੱਗ ਰਿਹਾ ਹੈਗਾ। ਤੇ ਵੱਡੀ ਗੱਲ ਇਹ ਵੀ ਬਾਈ ਨੂੰ ਜਿਹੜਾ ਸ਼ੌਂਕ ਆ, ਤੁਸੀਂ ਪਹਿਲਾਂ ਵੀਡੀਓ ਵਿੱਚ ਦੇਖਿਆ ਹੋਣਗੀਆਂ ਛਾਤਰੀਆਂ ਜਿਹੀਆਂ ਲੱਗੀਆਂ ਹੋਈਆਂ, ਕਬੂਤਰਾਂ ਦਾ ਬਾਈ ਨੂੰ ਬਹੁਤ ਸ਼ੌਂਕ ਆ। ਤੀਜੀ ਮੰਜ਼ਿਲ ਦੇ ਉੱਪਰ ਬਾਈ ਨੇ ਖੁੱਡੇ ਬਣਾਏ ਆ ਕਬੂਤਰਾਂ ਵਾਲੇ, ਖੁੱਡੇ ਵੀ ਪੂਰੇ ਆਰਸੀ ਲੈਂਟਰ ਪਾ ਕੇ ਪੂਰੇ ਘੈਂਟ ਬਣਾਏ, ਤੇ ਕਬੂਤਰ ਵੀ ਬਾਈ ਕੋਲੇ ਪੂਰੇ ਸਿਰੇ ਦੇ ਕਬੂਤਰ ਨੇ। ਬਾਈ ਨੇ ਅੱਡ ਅੱਡ ਜਿਵੇਂ ਜਿਵੇਂ ਜਿਹੜੀਆਂ ਨਸਲਾਂ ਨੇ ਕਬੂਤਰਾਂ ਦੀਆਂ, ਉਸ ਤਰ੍ਹਾਂ ਬਾਈ ਅੱਡੋ ਅੱਡੀ ਖੁੱਡੇ, ਚਾਰ ਪੰਜ ਖੁੱਡੇ ਬਾਈ ਨੇ ਬਣਾਏ ਆ। ਦੇਖੋ ਆਪਾਂ ਤੁਹਾਨੂੰ ਕਬੂਤਰ ਦਿਖਾਉਣੇ ਆ ਵੀਡੀਓ ਦੇ ਵਿੱਚ, ਇਸ ਤਰ੍ਹਾਂ ਦੇ ਬਾਈ ਕੋਲੇ ਕਬੂਤਰ ਨੇ, ਕਿਉਂਕਿ ਹਰੇਕ ਦਾ ਬਾਈ ਆਪਦਾ ਆਪਦਾ ਸ਼ੌਂਕ ਆ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ, ਹਨਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲਾਈਟ ਦੀ। ਆਪਾਂ ਇਹਦੇ ਵਿੱਚ ਜਿਹੜੀ ਲਾਈਟ ਲਾਉਣੀ ਹੈ ਦੋ ਵਾਟ ਦੀ ਬਾਈ, ਆਪਾਂ ਸਪੋਰਟ ਲਾਈਟ ਲਾਵਾਂਗੇ ਇਹਦੇ ਵਿੱਚ ਬਜਾਜ ਕੰਪਨੀ ਦੀ। ਕਲਰ ਵਗੈਰਾ ਉੱਪਰ ਤੁਹਾਨੂੰ ਆਪਾਂ ਦੱਸਿਆ ਵੀ ਕੀਤਾ ਹੋਇਆ, ਕਨੈਕਟਰ ਵਗੈਰਾ ਲਾ ਕੇ ਬਾਈ ਪ੍ਰੋਪਰ ਆਪਾਂ ਇਹਨੂੰ ਸੈੱਟ ਕਰਕੇ ਇਹਦੇ ਵਿੱਚ ਜਿਹੜੀ ਫਿੱਟ ਕਰ ਦਿਆਂਗੇ। ਲਾਈਟ ਆਪਾਂ ਵੱਡੀ ਵੀ ਲਾ ਸਕਦੇ ਸੀ, ਜਗ੍ਹਾ ਸੱਲ ਵੱਡਾ ਉਹਦੇ ਵਿੱਚ ਸੈਟਿੰਗ ਕਰਕੇ, ਪਰ ਬਾਈ ਕਹਿੰਦਾ ਵੀ ਆਪਾਂ ਬਾਹਲਾ ਚਾਨਣ ਨਹੀਂ ਕਰਨਾ, ਮਿੰਨਾ ਜਿਹਾ ਚਾਨਣ ਹੀ ਰੱਖਣਾ। ਇਸ ਕਰਕੇ ਆਪਾਂ ਦੋ ਵਾਟ ਦੀ ਜਿਹੜੀ ਸਪੋਰਟ ਲਾਈਟ ਆਪਾਂ ਲਾਉਣੇ ਹੁੰਦੇ ਆ। ਅੱਗੇ ਤੁਸੀਂ ਹੋਰ ਵੀਡੀਓ ਦੇ ਵਿੱਚ ਵੀ ਦੇਖਿਆ ਬਾਈ ਕਿ ਆਪਾਂ ਲੱਕੜ ਦੇ ਵਿੱਚ ਵੀ ਆਪਾਂ ਹੋਰ ਵੀ ਕਿਤੇ ਲਾ ਸਕਦੇ ਹਾਂ। ਆਹ ਦੇਖੋ ਬਾਈ, ਇਸ ਤਰ੍ਹਾਂ ਜਿਹੜੀ ਇਹਦੀ ਲੁੱਕ ਹੈਗੀ ਆਉਣੀ ਹੈਗੀ ਲਾਈਟਾਂ ਲਾਉਣ ਤੋਂ ਬਾਅਦ। ਆਪਾਂ ਸਾਰੇ ਗੇਰਾਂ ਲਾ ਕੇ ਬਾਈ ਉੱਪਰ ਲਾਈਟ ਚਲਾ ਕੇ ਕੰਮ ਕਰਤਾ ਓਕੇ। ਹੁਣ ਬਾਈ ਕਹਿੰਦਾ ਵੀ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਪੱਕੇ ਕਰ ਦਿਆਂਗੇ। ਤੇ ਬਾਕੀ ਤੁਹਾਨੂੰ ਬਾਈ ਕੋਠੀ ਦਾ ਨਕਸ਼ਾ ਕਿਸ ਤਰ੍ਹਾਂ ਲੱਗਿਆ ਤੇ ਲਾਈਟਾਂ ਕਿਸ ਤਰ੍ਹਾਂ ਲੱਗੀਆਂ, ਮੇਰਾ ਭਰਾ ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਬਾਈ ਤੁਹਾਨੂੰ ਆਪਾਂ ਨਵੀਂ ਕੋਠੀ ਦੇ ਵਿੱਚ ਨਵੀਂ ਵੀਡੀਓ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।